ਦੇ ਨੂੰ ਕੋਟ ਮੈਰਿਜ ਕਰਾਉਣੀ ਕਾਫੀ ਮਹਿੰਗੀ ਪੈ ਗਈ ਹੈ ਦਰਅਸਲ ਕੁੜੀ ਦੇ ਭਰਾਵਾਂ ਨੇ ਆਪਣੇ ਯਾਰਾ ਦੋਸਤਾਂ ਦੇ ਨਾਲ ਕੇ ਆਪਣੀ ਭੈਣ ਤੇ ਜੀਜੇ ਤੇ ਉਸਦੀ ਮਾਂ ਦਾ ਜਮ ਕੇ ਕੁੱਟਾਪਾ ਚਾੜ ਦਿੱਤਾ ਦਰਸਨ ਇਸ ਮੌਕੇ ਕੋਟ ਮੈਰਿਜ ਕਰਵਾਉਣ ਵਾਲੇ ਕੁੜੀ ਤੇ ਮੁੰਡੇ ਨੇ ਪੁਲਿਸ ਪ੍ਰਸ਼ਾਸਨ ਦੇ ਕੋਲ ਇਨਸਾਫ ਦੀ ਗੁਹਾਰ ਲਗਾਈ ਹੈ ਤੇ ਕਿਹਾ ਹੈ ਕਿ ਅਸੀਂ ਕੋਰਟ ਦੇ ਆਰਡਰ ਲੈ ਕੇ ਕੋਰਟ ਖਾਲਸਾ ਚੌਂਕੀ ਦੇ ਵਿੱਚ ਕੇਸ ਕਰਕੇ ਆਏ ਹਾਂ ਪਰ ਪੁਲਿਸ ਤੇ ਮੁਲਾਜ਼ਮਾਂ ਵੱਲੋਂ ਸਾਡੀ ਸੁਣਵਾਈ ਨਹੀਂ ਕੀਤੀ ਜਾ ਰਹੀ ਹੈ ਜਿਸ ਦੇ ਚੱਲਦਿਆਂ ਕੁੜੀ ਦੇ ਭਰਾਵਾਂ ਦੇ ਵੱਲੋਂ ਕੁੱਟਮਾਰ ਕਰ ਦਿੱਤੀ ਗਈ ਹੈ ਤੇ ਸੋਨੇ ਦੇ ਗਹਿਣੇ ਤੇ ਨਗਦੀ ਵੀ ਲੁੱਟੀ ਗਈ ਹੈ ਪੁਲਿਸ ਅਧਿਕਾਰੀ ਜਦ ਮੌਕੇ ਤੇ ਪਹੁੰਚੇ ਨੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਜਾਂਚ ਸ਼ੁਰੂ ਕੀਤੀ ਗਈ ਹੈ ਤਾਂ ਪੀੜਤਾ ਨੂੰ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਜਿੱਥੇ ਲਾਸ ਚੱਲ ਰਿਹਾ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਸਰ ਦੇ ਥਾਣਾ ਕੋਟ ਖਾਲਸਾ ਦੇ ਅਧੀਨ ਆਉਂਦੇ ਇਲਾਕੇ ਗੁਰੂ ਨਾਨਕਪੁਰਾ ਦਾ ਇਹ ਮਾਮਲਾ ਹੈ ਜਿੱਥੇ ਮੁੰਡੇ ਕੁੜੀ ਨੂੰ ਕੋਟ ਮੈਰਿਜ ਕਰਾਉਣੀ ਕਾਫੀ ਮਹਿੰਗੀ ਪਈ ਹੈ ਕੁੜੀ ਦੇ ਭਰਾਵਾਂ ਦੇ ਵੱਲੋਂ ਕੁੜੀ ਮੁੰਡੇ ਤੇ ਉਸਦੀ ਸੱਸ ਦੀ ਜਮ ਕੇ ਕੁੱਟਮਾਰ ਕਰ ਦਿੱਤੀ ਗਈ ਹੈ ਇੱਥੋਂ ਤੱਕ ਕਿ ਆ ਗਿਆ ਹੈ ਕਿ ਮੋਬਾਈਲ ਨਗਦੀ ਤੇ ਗਹਿਣੇ ਵੀ ਖੋਏ ਗਏ ਨੇ ਆਪਣੀ ਸੁਰੱਖਿਆ ਨੂੰ ਲੈ ਕੇ ਨਾ ਹਾਈ ਕੋਰਟ ਦੇ ਵਿੱਚ ਅਰਜ਼ੀ ਵੀ ਦਾਖਲ ਕਰਵਾਈ ਹੋਈ ਸੀ ਜਿਸ ਦੇ ਚੱਲਦੇ ਨਾ ਕੋਰਟ ਖਾਲਸਾ ਪੁਲਿਸ ਤੋਂ ਸੁਰੱਖਿਆ ਦੀ ਮੰਗ ਵੀ ਕੀਤੀ ਹੈ ਪਰ ਪੀੜਤਾ ਦਾ ਕਹਿਣਾ ਹੈ ਕਿ ਪੁਲਿਸ ਅਧਿਕਾਰੀਆਂ ਵੱਲੋਂ ਸਾਡੇ ਨਾਲ ਦੁਰਵਿਹਾਰ ਕੀਤਾ ਗਿਆ ਤੇ ਕਿਹਾ ਗਿਆ ਕਿ 1 ਲੱਖ ਰੁਪਇਆ ਜੇਕਰ ਤੁਸੀਂ ਫੜਾ ਸਕਦੇ ਹੋ ਤਾਂ ਅਸੀਂ ਤੁਹਾਨੂੰ ਸੁਰੱਖਿਆ ਦੇ ਦੇਵਾਂਗੇ ਇਸ ਦੇ ਦਰਮਿਆਨ ਹੁਣੇ ਮਾਮਲਾ ਜਿਹੜਾ ਏ ਉਹ ਜਾਂਚ ਦੇ ਅਧੀਨ ਆ ਪੀੜਤ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਆ ਇਸ ਮੌਕੇ ਪੁਲਿਸ ਅਧਿਕਾਰੀਆਂ ਦਾ ਇਹ ਕਹਿਣਾ ਕਿ ਉਹਨਾਂ ਦੇ ਕੋਲ ਇਹ ਮਾਮਲਾ ਪਹੁੰਚਿਆ ਹੈ ਤੇ ਹੁਣ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾਵੇਗੀ ਵਿਕਰਾਂਤ ਭਾਜੀ ਵਿਕਰਾਂਤ ਕਿੱਥੋਂ ਦਾ ਰਹਿਣ ਵਾਲਾ ਭਾਈ ਗੁਣਾਣਾਪੁਰੇ ਰਹਿਣ ਵਾਲਾ ਆ ਕੀ ਗੱਲ ਗਰੇਨਾ 15 ਵੇ ਭਾਈ ਮੈਨਾ ਮਹੀਨਾ ਪਹਿਲਾਂ ਕੋਡ ਮੈਰੀ ਕਰਾਈ ਸੀ ਲਵ ਮੈਰੀ ਕਰਾਈ ਸੀ ਠੀਕ ਹੈ ਜੀ ਤੇ ਮੈਂ ਅਸੀ ਸਾਹਿਬ ਨੂੰ ਬੇਸ਼ਵਿਅ ਹੋਇਆ ਸੀ ਠੀਕ ਆ ਕੋਰਟ ਚ ਗਿਆ ਸੀ ਸਟੇ ਆਡਾ ਵੀ ਲੈਤੇ ਸੀ ਤੇ ਇਹਦੇ ਘਰਦਿਆਂ ਨੂੰ ਬੜਾ ਮਨਾਉਣ ਦੀ ਕੋਸ਼ਿਸ਼ ਕੀਤੀ ਹੱਥ ਜੋੜ ਕੇ ਮਨਾਉਣ ਦੀ ਮਹੀਨਾ ਪਹਿਲੇ ਅਰਦਾਸ ਕੀਤੀ ਸਾਡੇ ਦੋਨਾਂ ਦਾ ਵਿਆਹ ਵਿਆਹ ਕਰ ਦੋ ਚੁੰਨੀ ਚਾਹੇ ਸਾਨੂੰ ਕੁੜੀ ਦੇ ਦਿਦੋ ਆਪਾਂ ਮਕਾਨ ਆਪਣਾ ਵੇਚ ਕੇ ਚਲ ਜਾਾਂਗੇ ਇਹਦੇ ਘਰਦਿਆਂ ਨੇ ਬਿਲਕੁਲ ਨਹੀਂ ਸੁਣੀ ਮਹੀਨੇ ਬਾਅਦ ਮੈਂ ਐਵੇਂ ਕੁੜੀ ਨੇ ਮੇਕੋ ਆਗੇ ਕਹਿੰਦੀ ਮੈਂ ਤੇਰ ਨਾਲ ਵਿਆਹ ਕਰਾਣਾ ਤੇ ਮੈਂ ਆਪਾਂ ਦੋਨਾਂ ਨੇ ਮਿਲ ਕੇ ਅਜਮ ਜਣਾ ਵਿਆਹ ਕਰਵਾ ਲਿਆ ਤੇ ਮੇਰੇ ਫਾਦਰ ਸਾਹਿਬ ਤੇ ਹੈ ਨਹੀਂ ਕੱਲੇ ਮਦਰ ਮਦਰ ਹੀ ਹੈਗੇ ਨੇ ਠੀਕ ਆ ਜੀ ਅੱਜ ਆਪਾਂ ਘਰਗੇ ਆਪਣਾ ਥੋੜਾ ਸਮਾਨ ਲੈ ਉਥੇ ਕੰਦਰ ਤੋੜ ਕੇ ਆਏ ਠੀਕ ਆ ਦਾਤ ਲੈ ਕੇ ਆਏ ਡੈਸ਼ਬੋਰਡ ਲੈ ਕੇ ਆਏ ਠੀਕ ਆ ਇਟਾ ਵੀ ਕੋਠੋ ਚੁੱਕ ਕੇ ਲੈ ਕੇ ਮੇਰੇ ਸਿਰ ਸਿਰ ਪਾੜਿਆ ਇਹਨਾਂ ਨੇ ਅੰਨੱਕਰੀ ਹੱਡੀ ਤੋੜਤੀ ਆ ਦੰਦ ਮੇਰੇ ਤੋੜਤੇ ਆ ਭਾਜੀ ਮੇਰੇ ਗਲੇ ਚ ਚੈਨੀ ਪਈ ਸੀ ਉਹ ਵੀ ਲਾ ਕੇ ਲੈ ਗਿਆ ਮੇਂ ਗੋਟੀ ਨੂੰ ਚਾਣਾ ਟੋਪਸ ਪਾਇਆ ਸੀ ਪਹਿਲੀ ਵਾਰੀ ਜ਼ਿੰਦਗੀ ਚ ਵਿਆਹ ਹੋਇਆ ਉਹ ਟੋਪਸ ਵੀ ਲੈ ਗਏ ਆ ਮੇਰਾ ਫੋਨ ਦੋਨੇ ਫੋਨ ਖੋ ਕੇ ਲੈ ਗਿਆ ਜਿਪ ਚ ਨਗਰ ਪਿਆ ਉਹ ਵੀ ਲੈ ਗਏ ਆ ਸਭ ਕੁਝ ਲੈ ਗਿਆ ਮਦਦ ਤਾਂ ਕੀ ਮਦਦ ਆ ਮਾਰਾ ਬੜਾ ਬੁਰਾ ਹਾਲ ਉਹਨਾਂ ਦੇ ਉਹਨਾਂ ਦੇ ਹਾਲੇ 2 ਮਹੀਨੇ ਪਹਿਲੇ ਹਾਰ ਦਾ ਪੇਸ਼ਣਾ ਆ ਪਾਪਰ ਅਟੈਕ ਹੋ ਗਿਆ ਸੀ ਉਹ ਪਛਾਣੀ ਪਾਇਆ ਮਦਰ ਨੂੰ ਅਟੈਕ ਹੋਇਆ ਉਹਦੇ ਮਾਹ ਸਟੈਂਟ ਪੁਵਾਏ ਜੇ ਪੈ ਤੇ ਲਾ ਮੇ ਕੋ ਇਕ ਵੀ ਨਹੀਂ ਹੈਗਾ ਇਸ ਟਾਈਮ ਰੀਡ ਦੀ ਹੱਡੀ ਤੋੜਤੀ ਉਹਨਾਂ ਦੀ ਗਿੱਤੀ ਕੌਣ ਸੀ ਮੇਰੇ ਤਿੰਨੇ ਸਾਲੇ ਹੈਗੇ ਨੇ ਠੀਕ ਹੈ ਸੁਨੀਲ ਆਕਾਸ਼ ਅਨੀਸ਼ ਠੀਕ ਹੈ ਉਹ ਵੀ ਗੁਣਾਣਪੁਰੇ ਦੇ ਰਹਿਣ ਵਾਲੇ ਹੈਗੇ ਨੇ ਠੀਕ ਹੈ ਗਲੀ ਨੰਬਰ 15 ਤੇ ਚੌਥਾ ਸਾਡੇ ਨਾਲ ਸਾਡਾ ਗਵੰਡੀਗਾ ਸੀ ਜਿਹਦਾ ਨਾਮ ਹੋਗਾ ਉਹਦਾ ਨਾਮ ਕ ਕੀ ਕਹਿੰਦੇ ਉਹਨੂੰ ਉਹ ਸਾਡੇ ਨਾਲ ਹੀ ਰਹਿੰਦਾ ਵਾ ਸਾਜਨ ਨਾਮ ਮੁੰਡੇ ਦਾ ਠੀਕ ਆ ਉਹਨੇ ਹੀ ਸਾਡੇ ਘਰ ਦੀ ਪਹਿਲਾ ਹੀ ਦੁਕਾਨ ਤੜਾਈ ਹੋਈ ਕਿ ਜਦੋਂ ਆਣਗੇ ਤੇ ਕੋਠੇ ਤਾਂ ਨਹੀਂ ਆਇਓ ਉਹ ਵੀ ਸਾਡੇ ਨਾਲ ਉਹ ਵੀ ਨਾਲ ਹੀ ਆਇਆ ਸੀ ਉਥਾ ਟੱਪ ਗਿਆ ਇਹ ਹੁਣ ਕੀ ਮੰਗਦਾ ਹੁਣ ਸਾਡੇ ਅਸੀਂ ਮੰਗਾ ਤੁਹਾਨੂੰ ਬੇਨਤੀ ਕੀਤੀ ਜਾਵੇ ਸਾਨੂੰ ਸਾਡੇ ਘਰੋਂ ਘਰੋਂ ਬੇਦਦ ਹੋਏ ਹੋਏ ਆ ਤੁਹਾਨੂੰ ਆਪਣੇ ਘਰ ਜਾਂ ਦਿੱਤਾ ਜਾਵੇ ਤੁਸੀਂ ਆਪਣਾ ਜਿਹੜਾ ਸਟੇਟੂਡ ਲਿਖਿਆ ਸੀ ਕੋਈ ਹਾਈ ਕੋਰਟ ਤੇ ਰਿੱਟ ਪਾਈ ਸੀ ਕਿ ਨਾ ਮੇਰਾ ਮੈਨੂੰ ਮਲਾਜਮ ਤੇ ਹੀ ਰਿਹਾ ਹਾਂ ਜੀ ਸਰ ਮੈਂ ਰਿੱਟ ਪਾਈ ਸੀ ਠੀਕ ਹੈ ਹਾਈ ਕੋਰਟ ਵੀ ਗਿਆ ਸੀ ਠੀਕ ਹੈ ਮੈਂ ਚੌਂਕੀ ਗਿਆ ਸੀ ਉੱਥੇ ਮੈਨੂੰ ਕਹਿੰਦੇ ਸੀ ਕਿ ਜੇ ਤੂੰ ਪ੍ਰੋਟੈਕਸ਼ਨ ਲੈਣੀ ਹੈ ਤਾਂ ਰੁਪਿਆ ਲੱਖ ਲੱਖ ਰੁਪਿਆ ਸਾਡੀ ਤਨਖਾਹਾਂ ਵਾਗੀਆਂ ਤੂੰ ਭਰ ਦੇਗਾ ਮੈਂ ਕਹਾ ਮੈਂ ਗਰੀਬ 10000 ਰੁਪਿਆ ਨੌਕਰੀ ਕਰਨ ਵਾਲਾ ਇਕੱਲੇ ਆਪਣੀ ਮਾਪਿਆਂ ਦਾ ਨਾਮ ਪਤਾ ਤਾਂ ਨਾ ਨਹੀਂ ਮੈਨੂੰ ਪਤਾ ਜੀ ਸਰਦਾਰ ਜੇ ਹੈਗਾ ਲੰਬਾ ਜਆ ਬੋਲਦਾ ਬੜਾ ਔਖਾ ਸੀ ਹਾਂ ਜੀ ਸਰ ਪਛਾਣਾਂਗੇ ਸਰ ਜ਼ਰੂਰ ਪਛਾਣਾਂਗੇ ਤੁਸੀਂ ਮੰਗ ਕਰਦੇ ਕ ਹੁੰਦੀ ਤਾਂ ਨਹੀਂ ਹੋਣਾ ਸੀ ਬਿਲਕੁਲ ਨਹੀਂ ਹੋਣਾ ਸੀ ਪਰ ਹੋਣਾ ਉਹ ਐਦਾਂ ਕੀਤਾ ਹੀ ਨਹੀਂ ਉਹਨਾਂ ਨੇ ਗਏ ਨਹੀਂ ਉਹ ਕਹਿੰਦੇ ਤੁਸੀਂ ਕਿਰਾਏ ਤੇ ਕਿਤੇ ਲੈ ਲਓ ਮੈਂ ਕਿਹਾ ਭਾਈ ਸਾਨੂੰ ਇੱਕ ਦਿਨ ਦਾ ਵਕਤ ਦੇ ਦਿਓ ਫੇਰ ਹੀ ਕਿਰਾਏ ਤੇ ਜਾਵਾਂਗੇ ਮਹੀਨਾ ਆਪਾਂ ਬਾਹਰ ਲੱਗੇ ਆ ਪੈਸਾ ਤੇ ਤੁਹਾਨੂੰ ਪਤਾ ਅੱਗੇ ਨਹੀਂ ਕੰਮ 10000 ਰੁਪਏ ਕਮਾਉਣ ਵਾਲੇ ਰੋਏ ਕਿੱਥੋਂ ਠੀਕ ਹਾਂਜੀ ਕੀ ਗੱਲ ਹੋਈ ਹੈ ਤੁਹਾਡੇ ਨਾਲ ਕਿਰੋ ਵਿਆਹ ਹੋਇਆ ਹੈ ਤੁਹਾਡਾ ਸੇ ਸਾਡਾ ਵਿਆਹ ਹੋਇਆ ਸੀ 7 ਅਪ੍ਰੈਲ ਨੂੰ ਤੇ ਇਹ 7 ਤਰੀਕ ਨੂੰ ਸਾਨੂੰ ਇੱਕ ਮਹੀਨਾ ਹੋਇਆ ਨਾ ਤੇ ਘਰ ਦੇ ਮੇਰੇ ਮੰਦੇ ਨਹੀਂ ਸੀ ਤੇ ਅੱਜ ਮੈਂ ਆਪਣੇ ਘਰ ਗਈ ਹਾਂ ਤੇ ਇਹਨਾਂ ਨੇ ਮੈਨੂੰ ਮੇਰੇ ਘਰ ਵਾਲੇ ਨੂੰ ਤੇ ਮੇਰੀ ਮਦਰ ਇਨ ਲਾ ਨੂੰ ਬਹੁਤ ਕੁੱਟਿਆ ਮੇਰੇ ਘਰ ਵਾਲੇ ਨੂੰ ਮਾਰਨ ਦੀ ਕੋਸ਼ਿਸ਼ ਵੀ ਕੀਤੀ ਮੇਰੇ ਸਿਰ ਤੇ ਇੱਟ ਮਾਰੀ ਆ ਮੇਰੀ ਮਦਰ ਇਨ ਲਾ ਨੂੰ ਵੀ ਬਹੁਤ ਮਾਰਿਆ ਇਹਨਾਂ ਨੇ ਉਹ ਹਾਰਟ ਪੇਸ਼ੈਂਟ ਹੈਗੀ ਆ ਕਿਹਨਾਂ ਨੇ ਮਾਰਿਆ ਮੇਰੇ ਬ੍ਰਦਰਸ ਨੇ ਅੱਛਾ ਮੇਰੇ ਭਰਾ ਭਰਾਵਾਂ ਨੇ ਮਾਰਿਆ ਇਹਨਾਂ ਨੂੰ ਘਰ ਵਿੱਚ ਆ ਕੇ ਉਹਨਾਂ ਨੇ ਮਾਰਿਆ ਘਰ ਦੇ ਅੰਦਰ ਕਿੱਥੇ ਮੈਰਿਜ ਕੀਤੀ ਸੀ ਅਸੀਂ ਦਿੱਲੀ ਮੈਰਿਜ ਕਰਾਈ ਸੀ ਕੋਰਟ 'ਚ ਕੋਰਟ ਦੇ ਵਿੱਚ ਹਾਂਜੀ ਆਰਡਰ ਹੈਗੇ ਸਾਡੇ ਕੋਲ ਹਾਂਜੀ ਬਿਲਕੁਲ ਹੈਗੇ ਸਾਡੇ ਕੋਲ ਆਰਡਰ ਹੈਗੇ ਸਾਰੇ ਆਰਡਰ ਹੈਗੇ ਸਾਡੇ ਕੋਲ ਕੀ ਤੁਸੀਂ ਮੰਗ ਕੀਤੀ ਸੀ ਪੁਲਿਸ ਵੱਲੋਂ ਹਾਂ ਜੀ ਅਸੀਂ ਮੰਗ ਕੀਤੀ ਸੀ ਇਹੀ ਕਚਹਿਰੀ ਵੀ ਗਏ ਸੀ ਉਹ ਇੱਥੇ ਗਏ ਸੀ ਥਾਣੇ 'ਚ ਥਾਣੇ ਵਾਲਿਆਂ ਨੂੰ ਵੀ ਕਿਹਾ ਸੀ ਕਿ ਤੁਸੀਂ ਸਾਡੇ ਨਾਲ ਚਲੋ ਉਹਨਾਂ ਨਾਲ ਗੱਲ ਕਰੋ ਕਿ ਤੁਸੀਂ ਐਦਾਂ ਕੁਝ ਕਰਨਾ ਨਹੀਂ ਗਾ ਤੇ ਉਹ ਸਾਡੇ ਨਾਲ ਗਏ ਨਹੀਂ ਤੇ ਉਹ ਕਹਿੰਦੇ ਕਿ ਜੇ ਤੁਹਾਨੂੰ ਸਟੇ ਚਾਹੀਦਾ ਵਾ ਤੇ ਤੁਸੀਂ ਸਾਡੀ ਲੱਖ ਲੱਖ ਰੁਪਏ ਤਨਖਾਹ ਭਰ ਦੋਗੇ ਅਸੀਂ ਅੱਜ ਕਮਿਸ਼ਨਰ ਦਫ਼ਤਰ ਵੀ ਗਏ ਸੀ ਉਹਨਾਂ ਨੂੰ ਵੀ ਐਪਲੀਕੇਸ਼ਨ ਪਾ ਕੇ ਆਏ ਅੱਜ ਤੇ ਕਿੰਨੇ ਤੁਹਾਨੂੰ ਕਿਹਾ ਲੱਖ ਰੁਪਏ ਦੇਣ ਲਈ ਸਰ ਉੱਥੇ ਜਿਹੜੇ ਮੁਲਾਜ਼ਮ ਬੈਠੇ ਨੇ ਉਹਨਾਂ ਨੇ ਕਿਹਾ ਸੀ ਤਾਂ ਨੂੰ ਮੈ ਮੈ ਲਾਇਮਾ ਦੀ ਪਛਾਣ ਹੈ ਜਾਂ ਨਾਮ ਪਤਾ ਉਹਨਾਂ ਦਾ ਹਾਂਜੀ ਨਾਮ ਨਹੀਂ ਪਤਾ ਮੈਨੂੰ ਪਛਾਣ ਹੈਗੀ ਹੈ ਉਹਨਾਂ ਦੀ ਹੋਰ ਕੀ ਤੁਹਾਡਾ ਨੁਕਸਾਨ ਹੋਇਆ ਹੋਰ ਸਾਡੇ ਚੈਨੀ ਮੇਰੇ ਹਸਬੰਦ ਦੀ ਗਈ ਹੈ ਮੇਰੇ ਕੰਨ ਚ ਮੇਰੀ ਵਾਲੀਆਂ ਨਹੀਂ ਹੈਗੀਆਂ ਅੱਛਾ ਹਾਂਜੀ ਔਰ ਤੁਸੀਂ ਕੀ ਮੰਗ ਕਰਦੇ ਹੋ ਕਿ ਮੈਨੂੰ ਮੇਰੇ ਘਰ ਵਾਲਿਆਂ ਨੂੰ ਤੇ ਮੇਰੀ ਮਦਰ ਇਨ ਲੂ ਨੂੰ ਇਨਸਾਫ ਚਾਹੀਦਾ ਬਸ ਤੁਹਾਡੇ ਮਦਰ ਇਨ ਲਾਂ ਦਾ ਕੀ ਲਾਜ ਕਿੰਨਾ ਕੋ ਹੈਗਾ ਸੀਰੀਅਸ ਅੱਗੇ ਸੀਰੀਅਸ ਹੈ ਬਹੁਤ ਜ਼ਿਆਦਾ ਸੀਰੀਅਸ ਹੈ ਡਾਕਟਰ ਵੀ ਹੱਥ ਨਹੀਂ ਲਾ ਰਹੇ ਉਹਨਾਂ ਨੇ ਮਾਮਲਾ ਸਾਰੇ ਜੀ ਇੱਕ ਝਗੜਾ ਹੋਇਆ ਤਿੰਨ ਵਿਅਕਤੀ ਆਏ ਜੀ ਹਾਂ ਸਾਰਾ ਤਿੰਨ ਵਿਅਕਤੀ ਆਏ ਆ ਇਹ ਜਖਮੀਆਂ ਚ ਆਏ ਆ ਇਹਨਾਂ ਝਗੜਾ ਹੋਇਆ ਵਾ ਹਰੀ ਬਰਦਾ ਆਏ ਕੋਰ ਖਾਲਸਾ ਤੋਂ ਡਾਕਟਰ ਸਾਹਿਬ ਮੈਡੀਕਲ ਕੰਡੇ ਇਹਨਾਂ ਦਾ ਜੋ ਵੀ ਮੈਡੀਕਲ ਰਿਪੋਰਟ ਆਊਗੀ ਉਹਦੇ ਹਿਸਾਬ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਸਾਡੇ ਕੋਲ ਕੋਮਲ ਜੀ ਆਈ ਵਿਕਰਮ ਜੀ ਆਏ ਵਾਸੀ ਇੱਥੋਂ ਦੇ ਮਕਾਨ ਅਮਰੀਨੇ ਦੇ ਰਮੇਸ਼ਰ ਧਾਮ ਦੇ ਮੰਦਰ ਗੁਰੂ ਨਾਲਖਪੁਰ ਦੇ ਆਏ ਆ ਇਹਨਾਂ ਡਾਕਟਰ ਸਾਹਿਬ ਕਰਦੇ ਆ ਜੋ ਵੀ ਸਟਾਂ ਲੱਗੀਆਂ ਨੇ ਇਹਦੇ ਮੈਲਕੀਤਾ ਜਾ ਰਹੇ ਆ ਜੋ ਵੀ ਕਾਨੂੰਨੀ ਕਰ ਰਹੇ ਹੋਗੀ ਆਪਾਂ ਉਹ ਕਰ ਦਾਂਗੇ ਰਿਜ਼ਲਟ ਕੱਲ ਹੋਣਾ ਇਹਨਾਂ ਦਾ ਇਹ ਥਾਰੇ ਇੱਥੇ ਲਿਖਿਆ ਹੋਇਆ ਚੌਕੀ ਕੋੜ ਖਾਲਸਾ ਜਿੱਦਾਂ ਕੋ ਡਾਕਟਰ ਆਇਆ ਵਾ ਕੋਈ ਕੋੜ ਖਾਲਸਾ ਦਾ ਮਲਾਜਮ ਆਇਆ ਇੱਥੇ ਸਰ ਇੱਥੇ ਤੇ ਆ ਉਹਨਾਂ ਨੇ ਆਉਣਾ ਦਾ ਡਾਕਟਰ ਜੀ ਉਹਨਾਂ ਨੇ ਉਹਨਾਂ ਨੇ ਆਉਣਾ ਜੀ ਕਾਰਵੇ ਹੁਣ ਤੋਂ ਬਾਅਦ ਉਹਨਾਂ ਦਾ ਕਹਿਣ ਦਾ ਮਤਲਬ ਸਾਨੂੰ ਖਤਰਾ ਹੈ ਕੋਈ ਕਿ ਨਾਮ ਅਸੀਂ ਕੋੜ ਮੈਰਿਜ ਕਰਾਈਏ ਹੋਰੇ ਕਰਕੇ ਝਗੜਾ ਹੋਇਆ ਸਾਰਾ ਸਰ ਇਹ ਇਹ ਮੈਟਰ ਮੈਨੂੰ ਨਹੀਂ ਪਤਾ ਜੀ ਮੈਂ ਇੱਥੇ ਗਾਰ ਦਿੱਤੇ ਆ ਮੈਂ ਤਾਂ ਜੋ ਆਇਆ ਮੈਂ ਮੈਡੀਕਲ ਕਰਾਇਆ ਨਾ ਤੁਹਾਡਾ ਤਲਾਕ ਕਰ ਦਿੱਤੀ ਕੀ ਤੁਹਾਡੇ ਬਲੋਟ ਹਾਂਜੀ ਹਾਂਜੀ ਹਾਂਜੀ